ਜਥੇਦਾਰ ਅਕਾਲ ਤਖਤ ਵੱਲੋਂ ਜਾਂ ਅਕਾਲ ਤਖਤ ਤੋਂ ਲੱਗੀ ਤਨਖਾਹ, ਧਾਰਮਿਕ ਐਂਗਲ ਉਹਦਾ ਪੂਰਾ ਕਰਨ ਤੋਂ ਬਾਅਦ ਭਾਵੇਂ ਸਿਆਸੀ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਟੀਮ ਆਪਣੇ ਤਰੀਕੇ ਨਾਲ ਅੱਗੇ ਚੀਜ਼ਾਂ ਨੂੰ ਅੰਜਾਮ ਦੇ ਰਹੀ ਹੈ, ਪਰ ਉਹਨਾਂ ਦੀਆਂ ਮੁਸੀਬਤਾਂ ਘਟਦੀਆਂ ਨਜ਼ਰ ਨਹੀਂ ਆਉਂਦੀਆਂ। ਉਧਰੋਂ ਅਜੇ ਉਹ ਸਿੰਘ ਸਾਹਿਬਾਨ ਨੂੰ ਹਟਾ ਕੇ ਇੱਕ ਲੈਵਲ ਤੇ ਹਟੇ ਨੇ, ਆਪਣੇ ਪਸੰਦ ਦਾ ਕੋਈ ਹੋਰ ਲਾ ਲੈਣਗੇ ਕਿਸੇ ਨਾ ਕਿਸੇ ਰੂਪ 'ਚ, ਪਰ ਇਧਰੋਂ ਜਿਹੜਾ ਸਰਕਾਰੀ ਅਦਾਲਤਾਂ ਦੇ ਵਿੱਚ ਚੱਲ ਰਿਹਾ ਮੁਕੱਦਮਾ, ਉਹੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ, ram rahim ਦੇ ਮਾਮਲੇ ਨੂੰ ਲੈ ਕੇ, ਉਧਰ ਇੱਕ ਨਵੀਂ ਚਰਚਾ ਫਿਰ ਸ਼ੁਰੂ ਹੋ ਗਈ ਹੈ ਕਿ ਪ੍ਰਦੀਪ ਕਲੇਰ, ਡੇਰਾ ਮੁਖੀ ਦੀ ਸਭ ਤੋਂ ਜਿਹੜੀ ਫੈਸਲਾ ਕੁਨ ਬਾਡੀ ਸੀਗੀ ਨੈਸ਼ਨਲ ਕਮੇਟੀ ਉਹਨਾਂ ਦੀ, ਉਹਦਾ ਮੈਂਬਰ, ਉਹ ਵਾਅਦਾ ਮਾਫ ਗਵਾਹ ਬਣਨ ਜਾ ਰਿਹਾ ਔਰ ਐਸਆਈਟੀ ਜਿਹੜੀ ਜਾਂਚ ਕਰ ਰਹੀ ਹੈ ਉਹਦੇ ਰਾਹੀਂ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਹੈ। ਪਿਛਲੇ ਸਮੇਂ ਤੋਂ ਕਿਉਂਕਿ ਕੇਸ ਚੰਡੀਗੜ੍ਹ ਦੀ ਅਦਾਲਤਾਂ ਸ਼ਿਫਟ ਹੋ ਗਏ ਨੇ, ਇਸ ਕਰਕੇ ਮੁਕੱਦਮਾ ਇੱਥੇ ਚੱਲੇਗਾ। ਇਹਦੇ ਤੇ ਗੱਲ ਕਰਦੇ ਹਾਂ ਕਿ ਮਾਮਲਾ ਕੀ ਹੈ ਤੇ ਕਿੰਨਾ ਗੰਭੀਰ ਹੈ। ਦੂਸਰੀ ਗੱਲ, ਜਥੇਦਾਰ ਹਰਪ੍ਰੀਤ ਸਿੰਘ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਫੈਸਲਾ ਲਿਆ ਗਿਆ, ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਉਹਨਾਂ ਨੂੰ 15 ਦਿਨ ਚ ਜਾਂਚ ਦੀ ਗੱਲ ਕੀਤੀ ਹੈ। ਲਗਭਗ ਹੁਣ ਮਾਮਲਾ ਕਲੀਅਰ ਹੈ, ਜੋ ਜਥੇਦਾਰ ਹਰਪ੍ਰੀਤ ਸਿੰਘ ਨੇ ਕਿਹਾ ਹੈ ਆਪ ਕਿ ਮੇਰੇ ਕੋਲ ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ, ਮੈਂ ਬਾਅਦ ਦੇ ਵਿੱਚ ਦੇਵਾਂਗਾ, ਹਜੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਮੈਂ ਪੰਥ ਤੇ ਲੋਕਾਂ ਨਾਲ ਜੁੜਿਆ ਰਹਿਣਾ ਚਾਹੁੰਦਾ, ਬਾਕੀ ਗੱਲਾਂ ਬਾਅਦ ਦੀਆਂ ਨੇ, ਜਥੇਦਾਰੀਆਂ ਆਉਂਦੀਆਂ ਨੇ ਤੇ ਜਾਂਦੀਆਂ ਨੇ। ਤੇ ਇਸੇ ਦੌਰਾਨ ਹੋਰ ਕਈ ਧਿਰਾਂ ਵੀ ਸਰਗਰਮ ਹੋਈਆਂ ਨੇ। ਉਹਦੇ ਵਿੱਚ ਜਿਹੜੀ ਧਿਰ ਨੇ ਆਪਣੇ ਆਪ ਨੂੰ ਭੰਗ ਕਰਤਾ ਸੀਗਾ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਿਹੜੇ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਦੋਸ਼ ਪੱਤਰ ਲੈ ਕੇ ਗਏ ਸੀਗੇ, ਜਿਹੜੇ ਗੁਨਾਹਾਂ ਕਰਕੇ ਮਾਮਲਾ ਹੁਣ ਇੱਥੇ ਤੱਕ ਆਇਆ ਸੀ, 2 ਦਸੰਬਰ ਆਇਆ ਸੀ। 2 ਦਸੰਬਰ ਦਾ ਇਤਿਹਾਸਕ ਦਿਨ ਦੇਖਿਆ ਸੀ ਲੋਕਾਂ ਨੇ, ਜਦੋਂ ਅਕਾਲ ਤਖਤ ਦੀ ਫਸੀਲ ਤੇ ਖੜ ਕੇ ਪੰਜ ਸਿੰਘ ਸਾਹਿਬਾਨ ਸੀ ਤੇ ਹੇਠਾਂ ਮੁਲਜ਼ਮਾਂ ਦੀ ਤਰ੍ਹਾਂ ਬਾਕੀ ਸਾਰੇ ਜਿਹੜੇ ਤਾਕਤਵਰ ਬੰਦੇ, ਸੁਖਬੀਰ ਸਿੰਘ ਬਾਦਲ ਸਾਬਕਾ ਡਿਪਟੀ ਚੀਫ ਮਿਨਿਸਟਰ ਦੀ ਸਮੇਤ ਅਕਾਲੀ ਲੀਡਰਸ਼ਿਪ ਖੜੀ ਸੀ। ਉਹ ਜਿਹੜਾ ਗਰੁੱਪ ਸੁਧਾਰ ਲਹਿਰ ਦਾ ਸੀ, ਉਹਨੇ ਪਿਛਲੇ ਦਿਨੀ ਆਪਣੀ ਮੀਟਿੰਗ ਕਰਕੇ ਗੁਰਪ੍ਰਤਾਪ ਸਿੰਘ ਵਡਾਲਾ ਦੀ ਅਗਵਾਈ ਦੇ ਵਿੱਚ ਸੁਧਾਰ ਲਹਿਰ ਦਾ ਗਰੁੱਪ ਭੰਗ ਕਰਕੇ ਜਥੇਦਾਰ ਅਕਾਲ ਤਖਤ ਨੂੰ ਸੂਚਿਤ ਕਰਤਾ ਸੀਗਾ। ਪਰ ਨਵੇਂ ਹਾਲਾਤ ਦੇ ਵਿੱਚ ਉਹ ਚੰਡੀਗੜ੍ਹ ਦੇ ਵਿੱਚ ਫਿਰ ਜੁੜ ਕੇ ਬੈਠ ਰਹੇ ਨੇ, ਅਗਲੀ ਰਣਨੀਤੀ ਘੜਨਗੇ, ਜਥੇਦਾਰ ਨੂੰ ਮਿਲਣਾ, 2-3 ਦਿਨ ਉਡੀਕ ਕਰਨੀ ਹੈ ਕਿ ਨਹੀਂ ਕਰਨੀ, ਇਹ ਉਹਦੇ 'ਚ ਗੱਲ ਹੋਏਗੀ ਤੇ ਅੱਗੇ ਗੱਲ ਕਰਦੇ ਹਾਂ। ਤੀਜੀ ਗੱਲ, ਦੇਸ਼ ਕਿੱਧਰ ਨੂੰ ਜਾ ਰਿਹਾ, ਜਿਹੜੇ ਦੇਸ਼ ਦੇ ਵਿੱਚ ਪੰਜਾਬ ਔਰ ਪੰਥ ਦੀ ਅਸੀਂ ਰੋਜ਼ ਗੱਲ ਕਰ ਰਹੇ ਹਾਂ, ਉਹਦਾ ਮਿਜਾਜ ਕੀ ਹੈ, ਉਹ ਵੀ ਜੇਕਰ ਅਸੀਂ ਨਹੀਂ ਗੱਲ ਕਰਦੇ ਤਾਂ ਇਹਦਾ ਮਤਲਬ ਅਸੀਂ ਊਣੇ ਰਹਾਂਗੇ ਸੂਚਨਾ ਤੋਂ, ਇਨਫੋਰਮੇਸ਼ਨ ਤੋਂ ਤੇ ਜਾਣਕਾਰੀਆਂ ਤੋਂ।
ਦੇਸ਼ ਦਾ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੈ। ਪਾਰਲੀਮੈਂਟ ਸੈਸ਼ਨ ਦੇ ਵਿੱਚ ਬਹੁਤ ਘੱਟ ਗੱਲ ਹੋ ਰਹੀ ਹੈ ਸ਼ੋਰ ਸ਼ਰਾਬੇ ਤੋਂ ਬਿਨਾਂ, ਕਿਉਂਕਿ ਪਹਿਲੇ ਦਿਨ ਤਾਂ ਇਸ ਢੰਗ ਨਾਲ ਗੁਜ਼ਰ ਗਏ। ਵਿਰੋਧੀ ਧਿਰ ਕਹਿੰਦੀ ਸੀ ਅਡਾਨੀਆਂ ਦੇ ਮਾਮਲੇ 'ਚ, ਜਿਹੜਾ ਅਡਾਨੀ, ਗੌਤਮ ਅਡਾਨੀ ਤੇ ਉਹਦੇ ਬੇਟੇ ਦੇ ਉੱਤੇ ਕੇਸ ਹੋਇਆ ਅਮਰੀਕਾ ਦੀ ਇੱਕ ਅਦਾਲਤ ਦੇ ਵਿੱਚ ਕਿ ਉਹਨੇ ਅਮਰੀਕਾ ਦੇ ਸ਼ੇਅਰ ਹੋਲਡਰਾਂ ਤੋਂ ਪੈਸਾ ਲੈ ਕੇ ਭਾਰਤ ਦੇ 5 ਰਾਜਾਂ ਦੇ ਕੁਝ ਬੰਦਿਆਂ ਨੂੰ ਦਿੱਤਾ ਹੈ ਸੋਲਰ ਐਨਰਜੀ ਮਹਿੰਗੀ ਵੇਚਣ ਦੇ ਵਾਸਤੇ, 2200 ਕਰੋੜ ਰੁਪਏ ਦਾ ਘਪਲਾ ਹੈ, ਕਿ ਇਹਦੇ ਤੇ ਚਰਚਾ ਹੋਵੇ। ਇਹਦੇ ਤੇ ਚਰਚਾ ਬੀਜੇਪੀ ਦੀ ਗਵਰਨਮੈਂਟ ਜਾਂ ਐਨਡੀਏ ਦੀ ਨਹੀਂ ਕਰਾ ਰਹੀ ਤੇ ਇਹਦੇ ਕਰਕੇ ਲਗਾਤਾਰ ਰੌਲਾ ਪੈ ਰਿਹਾ। ਮਨੀਪੁਰ ਦੇ ਮਾਮਲੇ 'ਚ, ਸੰਭਲ ਦੇ ਮਾਮਲੇ 'ਚ ਵੱਖ-ਵੱਖ ਕਈ ਮੁੱਦੇ ਉੱਠ ਰਹੇ ਨੇ ਜਿਹਦੇ ਤੇ ਕੋਈ ਚਰਚਾ ਨਹੀਂ ਹੋ ਰਹੀ। ਪਰ ਮਾਮਲਾ ਉਦੋਂ ਅੱਗੇ ਵੱਧ ਗਿਆ। ਹੁਣ ਤਾਂ ਡਾਕਟਰ ਅੰਬੇਦਕਰ ਦੇ ਬਾਰੇ ਕੇਂਦਰੀ ਗ੍ਰਹਿ ਮੰਤਰੀ, ਜਿਹਨੂੰ ਦੂਜੇ ਨੰਬਰ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਮੰਨਿਆ ਜਾਂਦਾ ਹੈ, ਰਾਜ ਸਭਾ 'ਚ ਆਪਣੇ ਭਾਸ਼ਣ ਦੌਰਾਨ ਜੋ ਡਾਕਟਰ ਅੰਬੇਦਕਰ ਬਾਰੇ ਉਹਨਾਂ ਨੇ ਬੋਲਤਾ, ਉਹ ਬਹੁਤ ਬੜਾ ਆਧਾਰ ਬਣ ਗਿਆ। ਦੇਸ਼ ਭਰ ਦੇ ਵਿੱਚ ਮੁਜ਼ਾਹਰੇ, ਪਾਰਟੀਆਂ ਸਰਗਰਮ ਹੋ ਗਈਆਂ ਨੇ ਤੇ ਅਮਿਤ ਸ਼ਾਹ ਦਾ ਅਸਤੀਫਾ ਮੰਗ ਰਹੀਆਂ ਨੇ ਵਿਰੋਧੀ ਧਿਰਾਂ ਪਾਰਲੀਮੈਂਟ ਦੇ ਵਿੱਚ। ਹਾਲਾਤ ਇੱਥੋਂ ਤੱਕ ਚਲੇ ਗਏ ਹੁਣ ਕਿ ਧੱਕਾ ਮੁੱਕੀ ਹੋਣ ਲੱਗ ਗਏ। ਅੱਜ ਦੋਨੇ ਪਾਰਟੀਆਂ, ਜਿਹੜੇ ਦੋਨੇ ਆਪੋਜੀਸ਼ਨ ਤੇ ਸੱਤਾਧਾਰੀ, ਦੋਨਾਂ ਦੇ ਹਾਲਾਤ ਇੱਥੋਂ ਤੱਕ ਕਿ ਵੱਡੇ ਆਗੂਆਂ ਦੇ ਧੱਕਾ ਮੁੱਕੀ ਚੱਲ ਪਿਆ ਤੇ ਇੱਕ ਦੂਜੇ ਦੇ ਖਿਲਾਫ ਪਰਚੇ ਦਰਜ ਕਰਾਉਣ ਤੱਕ ਚੱਲੀਆਂ ਗਈਆਂ ਨੇ। ਇਹ ਸਾਡੀ ਪਾਰਲੀਮੈਂਟ ਦਾ ਸੀਨ ਹੈ, ਦ੍ਰਿਸ਼ ਹੈ, ਇਹ ਕੋਈ ਸਧਾਰਨ ਪਛੜੇ ਹੋਏ ਪਿੰਡ ਦਾ ਦ੍ਰਿਸ਼ ਨਹੀਂ ਹੈ। ਇਹਨੂੰ ਵੀ ਦੇਖਣਾ ਪਏਗਾ ਕਿ ਦੇਸ਼ ਜਮਹੂਰੀ ਪੱਧਰ ਦੇ ਉੱਤੇ, ਇਖਲਾਕ ਦੇ ਪੱਧਰ ਤੇ, ਸਲੀਕੇ ਦੇ ਪੱਧਰ ਤੇ ਕਿੱਥੇ ਜਾ ਰਿਹਾ। ਪਹਿਲਾਂ ਗੱਲ ਸ਼ੁਰੂਆਤੀ ਤੌਰ ਤੇ ਪ੍ਰਦੀਪ ਕਲੇਰ ਦੀ। ਪ੍ਰਦੀਪ ਕਲੇਰ ਜਿਹੜਾ ਆਪ ਇੱਕ ਮੁਲਜ਼ਮ ਹੈ ਉਸ ਪੂਰੇ ਮਾਹੌਲ ਦੇ ਵਿੱਚ, ਉਸ ਖੇਡ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਨੂੰ 1 ਜੂਨ 2015 ਤੋਂ ਚੋਰੀ ਕਰਨ ਤੋਂ ਲੈ ਕੇ ਲਗਾਤਾਰ ਸਤੰਬਰ ਅਕਤੂਬਰ ਤੱਕ ਦੀਆਂ ਘਟਨਾਵਾਂ ਵਾਪਰਨ ਤੱਕ ਜਿਹੜੇ ਮੇਨ ਮੁਲਜ਼ਮਾਂ ਦੇ ਵਿੱਚ ਆਉਂਦਾ ਹੈ ਤੇ ਜਿਹੜੇ ਮੇਨ ਨੀਤੀ ਘਾੜਿਆਂ ਦੇ ਵਿੱਚ ਆਉਂਦਾ ਸੀ, ਸਟ੍ਰੈਟਜੀ ਬਣਾਉਣ ਵਾਲਿਆਂ ਦੇ ਵਿੱਚ, ਉਹ ਬੜੀ ਦੇਰ ਬਾਅਦ ਗ੍ਰਿਫਤਾਰ ਹੁੰਦਾ ਫਰਵਰੀ ਦੇ ਵਿੱਚ, ਐਸੇ ਸਾਲ ਫਰਵਰੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨੇ ਪਿਛਲੇ ਦਿਨਾਂ ਦੇ ਵਿੱਚ ਆ ਕੇ ਬਹੁਤ ਇੰਟਰਵਿਊਆਂ ਦਿੱਤੀਆਂ ਸੀ। ਉਦੋਂ ਵੀ ਰੌਲਾ ਬਹੁਤ ਪਿਆ ਕਿ ਸਰਕਾਰ ਜਾਣ ਬੁੱਝ ਕੇ ਇੱਕ ਇਹੋ ਜਿਹੇ ਮੁਲਜ਼ਮ ਨੂੰ ਵਰਤ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨੈਰੇਟਿਵ ਖੜਾ ਕਰਨ ਦੇ ਵਾਸਤੇ। ਅਕਾਲੀ ਦਲ ਦਾ ਇਹ ਡਿਫੈਂਸ ਸੀਗਾ ਕਿ ਇਹਨੂੰ ਕਿਉਂ ਵਰਤ ਰਹੀ ਹੈ। ਉਹ ਕਹਿੰਦਾ ਕੀ ਸੀ? ਉਹਨੇ ਕਈ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਪਹਿਲਾਂ ਨਹੀਂ ਸੀ ਆਈਆਂ ਪਬਲਿਕ ਡੋਮੇਨ ਦੇ ਵਿੱਚ। ਉਹਨੇ ਕਿਹਾ ਸੀ 2012, 14 ਤੇ 17 ਦੇ ਵਿੱਚ ਡੇਰੇ ਦੀ ਕਮੇਟੀ ਨੇ ਐਲਾਨ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕੀਤੀ ਸੀ ਉਹਦੇ ਉਮੀਦਵਾਰਾਂ ਦੀ ਇਹਨਾਂ ਚੋਣਾਂ ਦੇ ਵਿੱਚ। ਉਹਨੇ ਕਿਹਾ ਇਹ ਸੀ ਕਿ ਸੁਖਬੀਰ ਸਿੰਘ ਬਾਦਲ 2017 ਦੀਆਂ ਚੋਣਾਂ ਦੇ ਵਿੱਚ ਵੀ ਦੋ ਵਾਰ ਆਈ ਵਿਟਨੈਸ ਦੇ ਤੌਰ ਤੇ ਉੱਤੇ ਡੇਰਾ ਮੁਖੀ ਨਾਲ ਮੁਲਾਕਾਤ ਕਰਵਾਈ ਸੀ, ਉਹਦਾ ਇਹ ਕਹਿਣਾ ਸੀਗਾ। ਔਰ ਦਿੱਲੀ ਦੇ ਇੱਕ ਘਰ ਦੇ ਵਿੱਚ ਹੋਈ ਸੀ ਤੇ ਇੱਥੇ ਵੀ ਕਿਤੇ ਹੋਈ, ਉਹ ਜਿਹੜੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ ਸੀ, ਉਹ ਸਾਰੀਆਂ ਚੀਜ਼ਾਂ ਲਗਾਤਾਰ ਕਹਿੰਦਾ ਆ ਰਿਹਾ ਸੀ ਇਹ ਸਾਰੇ ਮਾਮਲੇ ਦੇ ਵਿੱਚ। ਉੱਤੇ ਸੁਖਬੀਰ ਬਾਦਲ ਨੇ ਕੁਝ ਨਹੀਂ ਸੀ ਕਿਹਾ, ਪਰ ਮਾਮਲਾ ਕਿਉਂਕਿ ਅਦਾਲਤ ਦੇ ਵਿੱਚ ਹੈ, ਉਦੋਂ ਤੱਕ ਉਹ ਵਾਅਦਾ ਮਾਫ ਗਵਾਹ ਨਹੀਂ ਸੀ। ਉਹ ਕਹਿੰਦਾ ਮੇਰੀ ਕੋਈ ਪਾਰਟੀ ਨਹੀਂ। ਪਰ ਹੁਣ ਜਾ ਕੇ ਕੀ ਇਹ ਇਤਫਾਕ ਹੈ ਜਾਂ ਇੱਕ ਰਣਨੀਤੀ ਦਾ ਹਿੱਸਾ ਹੈ? ਇਹ ਆਪਣੇ ਆਪ ਦੇ ਵਿੱਚ ਵੀ ਦੋ ਗੱਲਾਂ ਅਲੱਗ-ਅਲੱਗ ਤੌਰ ਤੇ ਸੋਚਿਆ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜਿਹੜੇ ਦਿਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਹੁਕਮ ਦੇ ਮੁਤਾਬਕ ਇੱਕ ਟਾਈਪ ਦਾ ਜਥੇਦਾਰ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਨ ਦੀ ਟਰਾਈ ਕਰਦੀ ਹੈ, ਉਸੇ ਦਿਨ ਇੱਕ ਖਬਰ ਆਉਂਦੀ ਹੈ ਕਿ ਜਿਹੜੀ ਜਾਂਚ ਕਰ ਰਹੀ ਐਸਆਈਟੀ ਹੈ, ਉਹ ਚੰਡੀਗੜ੍ਹ ਦੀ ਇੱਕ ਅਦਾਲਤ ਦੇ ਵਿੱਚ ਜਿੱਥੇ ਮੁਕੱਦਮਾ ਚੱਲ ਰਿਹਾ, ਇੱਕ ਦਰਖਾਸਤ ਦਿੰਦੀ ਹੈ ਕਿ ਪ੍ਰਦੀਪ ਕਲੇਰ ਨੂੰ ਵਾਅਦਾ ਮਾਫ ਗਵਾਹ ਬਣਾ ਲਿਆ ਜਾਏ, ਉਹ ਵਾਅਦਾ ਮਾਫ ਗਵਾਹ ਬਣਨਾ ਚਾਹੁੰਦਾ ਹੈ। ਇਹ ਸਾਰੇ ਮਾਮਲੇ ਦੇ ਵਿੱਚ ਇਹ ਇੱਕ ਨਾਰਮਲ ਟ੍ਰੈਂਡ ਹੈ ਜਾਂਚ ਏਜੰਸੀਆਂ ਦਾ, ਨਾਰਮਲ ਰੁਝਾਨ ਹੈ। ਜੇ ਬਹੁਤ ਸਾਰੇ ਬਾਹਰੋਂ ਸਬੂਤ ਇਕੱਠੇ ਨਹੀਂ ਹੁੰਦੇ ਤਾਂ ਅੰਦਰਲੇ ਕਿਸੇ ਬੰਦੇ ਨੂੰ ਨਾਲ ਮਿਲਾ ਕੇ, ਜਿਹੜਾ ਦੋਸ਼ੀ ਵੀ ਹੁੰਦਾ ਪਰ ਉਹ ਵਾਅਦਾ ਮਾਫ ਗਵਾਹ ਇਸ ਸ਼ਰਤ ਤੇ ਬਣ ਜਾਂਦਾ ਕਿ ਤੇਰੇ ਨਾਲ ਨਰਮੀ ਵਰਤੀ ਜਾਏਗੀ, ਤੈਨੂੰ ਕਾਨੂੰਨ ਦੀ ਮਦਦ ਕਰਨ ਦੇ ਮਾਮਲੇ ਦੇ ਵਿੱਚ ਉਨੀ ਸਜ਼ਾ ਨਹੀਂ ਮਿਲੂਗੀ ਜਿੰਨੀ ਕਿਸੇ ਹੋਰ ਨੂੰ ਮਿਲੀ। ਹੁਣ ਇਹ ਜਦੋਂ ਪ੍ਰਦੀਪ ਕਲੇਰ ਬਾਹਰ ਆਇਆ, ਕਈ ਖੁਲਾਸੇ ਕੀਤੇ ਨੇ, ਉਦੋਂ ਬਾਅਦ ਲਗਾਤਾਰ ਇੱਕ ਡਿਬੇਟ ਚੱਲੀ ਹੈ ਤੇ ਅਜੇ ਫੇਰ ਚੱਲੂਗੀ ਕਿ ਇਹੋ ਜਿਹਾ ਜੇ ਗਵਾਹ ਜਿਹੜਾ ਕਈ ਚੀਜ਼ਾਂ ਨੂੰ ਸੂਤਰਧਾਰ ਹੋਣ ਦੇ ਨਾਤੇ ਜੋੜ ਸਕਦਾ ਆਪਸ ਦੇ ਵਿੱਚ, ਇਹਦਾ ਹੁਣ ਅਦਾਲਤੀ ਪ੍ਰਕਿਰਿਆ ਤੇ ਕੋਈ ਫਰਕ ਪਏਗਾ? ਕੀ ਇਹ ਚੀਜ਼ਾਂ ਜਾਣਗੀਆਂ? ਵਰਨਾ ਤਾਂ ਕੁੰਵਰ ਵਿਜੇ ਪ੍ਰਤਾਪ, ਜਿਹੜਾ ਖੁਦ ਵੀ ਇੱਕ ਐਸਆਈਟੀ ਦਾ ਮੈਂਬਰ ਸੀਗਾ, ਜਿਹਦੀ ਰਿਪੋਰਟ ਹਾਈ ਕੋਰਟ ਤੱਕ ਗਈ ਸੀ, ਹਾਈ ਕੋਰਟ ਨੇ ਨਹੀਂ ਸੀ ਮੰਨੀ, ਅੱਗੇ ਜਾਂ ਸੁਪਰੀਮ ਕੋਰਟ ਜਾਣ ਜਾਂ ਨਵੀਂ ਐਸਆਈਟੀ ਬਣਾਉਣ ਦੀ ਗੱਲ ਕਰ ਦਿੱਤੀ ਗਈ ਸੀ। ਉਹਨੇ ਪਿਛਲੇ ਦਿਨਾਂ 'ਚ ਬਾਰ-ਬਾਰ ਇਹ ਕਹਿ ਰਿਹਾ ਕਿ ਚਾਹੇ ਚੰਡੀਗੜ੍ਹ ਸ਼ਿਫਟ ਕਰਨ ਦਾ ਮਾਮਲਾ ਹੋਵੇ, ਚਾਹੇ ram rahim ਦੇ ਲਿਬਾਸ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦਾ ਮਾਮਲਾ ਹੋਵੇ, ਉਹ ਕਹਿੰਦਾ ਪੰਜਾਬ ਸਰਕਾਰ ਵੀ ਪਿੱਛੇ ਹਟ ਗਈ, ਹੁਣ ਇਨਸਾਫ ਨਹੀਂ ਮਿਲਣਾ, ਹੁਣ ਇਨਸਾਫ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ ਹੀ ਹੋਏਗਾ। ਪਰ ਆਹ ਜਿਹੜਾ ਪ੍ਰਦੀਪ ਕਲੇਰ ਦੇ ਮਾਮਲੇ ਦੇ ਵਿੱਚ ਨਵਾਂ ਕੋਈ ਗੱਲ ਆਈ ਹੈ, ਕੀ ਇਹਦੇ ਨਾਲ ਇਨਸਾਫ ਦੇ ਵੱਲ ਕੋਈ ਗੱਲ ਵਧੂਗੀ ਜਾਂ ਅਕਾਲੀ ਦਲ ਲਈ ਸੰਕਟ ਫਿਰ ਉਦੋਂ ਗਹਿਰਾ ਹੋ ਗਿਆ ਸੁਖਬੀਰ ਸਿੰਘ ਬਾਦਲ ਲਈ ਪਹਿਲਾਂ ਦੇ ਮੁਕਾਬਲਤਨ, ਕਿਉਂਕਿ ਉਹ ਨਿੱਜੀ ਤੌਰ ਤੇ ਕਈ ਘਟਨਾਵਾਂ ਦਾ ਜ਼ਿਕਰ ਕਰਦਾ ਹੈ, ਕੀ ਉਹ ਸਾਬਤ ਹੋ ਸਕਣਗੀਆਂ ਅਦਾਲਤ ਦੇ ਵਿੱਚ ਇਸੇ ਸਾਰੇ ਮਾਮਲੇ ਦੇ ਵਿੱਚ, ਜਾਂ ਉਹਦਾ ਕੋਈ ਸਬੰਧ ਰਣਨੀਤੀ ਦੇ ਤੌਰ ਦੇ ਉੱਤੇ ਉਹ ਜਿਹੜੇ ਸਾਰੇ ਕੇਸ ਨੇ ਉਹਨਾਂ ਤੇ ਪਏਗਾ, ਸਬੰਧ ਜੁੜੇਗਾ? ਇਹ ਬਹੁਤ ਬੜਾ ਮਾਮਲਾ ਇਹ ਤੋਂ ਬਾਅਦ ਆ ਗਿਆ ਤੇ ਨਵੀਂ ਇੱਕ ਡਿਬੇਟ ਦਾ ਹਿੱਸਾ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਇਹਦਾ ਮਤਲਬ ਇਹ ਹੈ ਕਿ ਬਾਦਲਾਂ ਦੀ ਜਿਹੜੀ ਡਗਰ ਹੈ ਉਹ ਮੁਸ਼ਕਲ ਹੁੰਦੀ ਜਾ ਰਹੀ ਹੈ, ਉਹ 'ਚ ਕੋਈ ਆਸਾਨੀ ਨਹੀਂ ਆਈ, ਇਧਰੋਂ ਨਹੀਂ ਇਧਰੋਂ, ਇਧਰੋਂ ਨਹੀਂ ਇਧਰੋਂ, ਲਗਾਤਾਰਤਾ ਦੇ ਵਿੱਚ ਜਾ ਰਹੀ ਹੈ। ਹੁਣ ਉਹ ਕੀ ਕਹਿਣਗੇ, ਕੀ ਕਰਦੇ ਨੇ, ਉਹ ਲਾਜ਼ਮੀ ਹੈ ਕਿ ਲਗਭਗ ਅਕਾਲੀ ਦਲ ਦਾ ਉਹੀ ਵਿਊ ਕਿ ਸਰਕਾਰਾਂ ਜਾਣ ਬੁੱਝ ਕੇ ਇਹ ਗੱਲਾਂ, ਇਹ ਨੈਰੇਟਿਵ ਕਰਾ ਰਹੀਆਂ ਨੇ, ਇਹੋ ਜਿਹੀ ਆਉਣ ਦੀ ਉਮੀਦ ਹੈ ਹਜੇ ਤੱਕ। ਤੇ ਇਹ ਤੋਂ ਅਗਲੀ ਗੱਲ, ਜਿਹੜੀ ਗੱਲ ਇਸੇ ਸਾਰੇ ਕਿੱਸੇ ਨਾਲ ਹੀ ਜੁੜੀ ਹੋਈ ਹੈ, ram rahim ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਨਾਲ, ਦੋ ਬੰਦਿਆਂ ਦੇ ਬਾਈਬਲ ਸ਼ਹੀਦ ਹੋਣ ਦੇ ਨਾਲ, ਉਸ ਤੋਂ ਬਾਅਦ ਬੇਇਨਸਾਫੀ ਦੇ ਚੱਲਦੇ ਦੌਰ ਦੇ ਦੌਰਾਨ ਉਹ ਸਾਰੀ ਗੱਲ ਦੇ ਉੱਤੇ ਲਗਾਤਾਰ ਜਿਹੜੀਆਂ ਜਦੋਜਹਿਦਾਂ ਚੱਲ ਰਹੀਆਂ ਨੇ, ਉਹਦੇ ਵਿੱਚ ਉਹਦੇ ਰਾਹੀਂ ਹੀ ਉਹ ਬਹੁਤ ਬੜੇ ਮੁੱਦੇ ਸੀ ਹੋਰਾਂ ਗੱਲਾਂ ਦੇ ਨਾਲ, ਸੁਮੇਧ ਸੈਣੀ ਨੂੰ ਲਾਉਣਾ, ਇਜ਼ਹਾਰ ਆਲਮ ਨੂੰ ਲਿਆਉਣਾ, ਇਹ ਸਾਰੀਆਂ ਦੇ ਨਾਲ ਨਾਲ ਅਕਾਲ ਤਖਤ ਤੇ ਜੋ 2 ਤਰੀਕ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਇਹ ਗਲਤੀਆਂ ਸਵੀਕਾਰ ਕਰਦੇ ਹੋ, ਗੁਨਾਹ, ਗਲਤੀ ਨਹੀਂ, ਉਹਨਾਂ ਨੇ ਗੁਨਾਹ ਸ਼ਬਦ ਵਰਤਿਆ, ਸੁਖਬੀਰ ਸਿੰਘ ਬਾਦਲ ਨੂੰ ਕੱਲਾ ਕੱਲਾ ਕਰਕੇ ਕਿਹਾ। ਔਰ ਜਦੋਂ ਉਹਨਾਂ ਨੇ ਥੋੜਾ ਜਿਹਾ ਇੱਧਰ ਉੱਧਰ ਲਈ ਗੱਲ ਕਰਨ ਦੀ ਟਰਾਈ ਕੀਤੀ ਤਾਂ ਉਹਨਾਂ ਨੂੰ ਕਿਹਾ ਗਿਆ ਹਾਂ ਜਾਂ ਨਾ ਚ ਜਵਾਬ ਦੇਣਾ। ਇੱਕ ਤਰੀਕੇ ਦੇ ਨਾਲ ਉਹ ਰਿਕਾਰਡ ਹੋ ਗਈ ਹੈ ਅਕਾਲ ਤਖਤ ਦੇ, ਮਤਲਬ ਓਵਰਆਲ ਜਿਹੜਾ ਜਦੋਂ ਪ੍ਰਭਾਵ ਦੇ ਨਾਲ ਜਦੋਂ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੋਈ ਗੱਲ ਹੁੰਦੀ ਹੈ। ਤੇ ਦੂਜੀ ਗੱਲ ਉਹ ਇਹ ਹੋ ਸਕਦਾ ਕਿ ਜਿਹੜੀ ਗੱਲ ਇਸ ਤਰੀਕੇ ਨਾਲ ਹੁੰਦੀ ਹੈ ਕਿ ਅੱਗੋਂ ਜਾ ਕੇ ਹੁਣ ਕੀ ਫੈਸਲਾ ਹੋਣਾ ਸੀ, ਉਹ ਫੈਸਲਾ ਵੀ ਹੋ ਗਿਆ ਮਜਬੂਰੀ ਬਸ, ਤੇ ਮਜਬੂਰੀ ਤੋਂ ਬਾਅਦ ਫਿਰ ਹੁਣ ਅਜੇ ਅਧੂਰਾ ਫੈਸਲਾ ਉਹ, ਉਹਦੇ 'ਚ ਅਜੇ ਅਸਤੀਫੇ ਨਹੀਂ ਦਿੱਤੇ ਗਏ, 7 ਮੈਂਬਰੀ ਕਮੇਟੀ ਦੀ ਮਾਨਤਾ ਨਹੀਂ ਹੋਈ, ਉਹਦੇ ਰਾਹੀਂ ਨਵੀਂ ਮੈਂਬਰਸ਼ਿਪ ਨਹੀਂ ਕੱਟੀ ਗਈ, ਇਹ ਸਾਰੇ ਮਾਮਲੇ ਚੱਲਦੇ ਨੇ। ਇਸੇ ਦੌਰਾਨ ਹੀ ਫਿਰ ਹੁਣ ਇੱਕ ਨਵੀਂ ਗੱਲ ਕਰਦੇ ਹੋਏ ਸੁਧਾਰ ਲਹਿਰ ਨਾਲ ਜੁੜੇ ਜਿਹੜੇ ਆਗੂ ਨੇ, ਚੰਡੀਗੜ੍ਹ 'ਚ ਅੱਜ ਇੱਕ ਮੀਟਿੰਗ ਰੱਖੀ ਹੈ ਤੇ ਜਿਹੜੀ ਮੀਟਿੰਗ ਦੇ ਵਿੱਚ ਉਹਨਾਂ ਨੇ ਅਗਲੀ ਰਣਨੀਤੀ ਬਣਾਉਣੀ ਹੈ। ਉਹਨਾਂ ਦੀ ਰਣਨੀਤੀ ਕਲੀਅਰ ਹੈ ਕਿ ਇਹਦਾ ਮਤਲਬ ਕੀ ਹੋ ਗਿਆ ਕਿ ਅਕਾਲ ਤਖਤ ਦੇ ਅਗੇਂਸਟ ਉਹ ਇਹ ਵਿਊ ਲੈ ਰਹੇ ਨੇ ਹੁਣ ਤੱਕ ਵੀ। ਕੱਲ੍ਹ ਨੂੰ ਸ਼ਾਇਦ ਸਮੁੱਚੇ ਤੌਰ ਤੇ ਵੀ ਕੋਈ ਰੈਜੂਲੇਸ਼ਨ ਕਰਨ ਜਾਂ ਜਥੇਦਾਰ ਅਕਾਲ ਤਖਤ ਨੂੰ ਮਿਲਣਾ ਨਾ ਮਿਲਣਾ ਜਾਂ ਜਨਤਕ ਤੌਰ ਤੇ ਕੋਈ ਸਟੇਟਮੈਂਟ ਦੇਣਾ ਕਿ ਅਕਾਲ ਤਖਤ ਦੇ ਨਾਲ ਵੀ ਠੱਗੀ ਵੱਜ ਰਹੀ ਹੈ, ਅਕਾਲ ਤਖਤ ਦੇ ਵਿਰੋਧ 'ਚ ਖੜਾ ਹੋਇਆ ਜਾ ਰਿਹਾ ਹੈ। ਜੇਕਰ ਉਹ ਗੱਲ ਨਹੀਂ ਮੰਨੀ ਜਾ ਰਹੀ ਤਾਂ ਅਕਾਲੀ ਦਲ ਦੇ ਏਕੇ ਦਾ, ਅਕਾਲੀ ਦਲ ਦੇ ਸਰਵਾਈਵਲ ਦਾ, ਅਕਾਲੀ ਦਲ ਦੇ ਦੁਬਾਰਾ ਲੋਕਾਂ 'ਚ ਭਰੋਸਾ ਜਿੱਤਣ ਦਾ ਰਾਹ ਇੱਕ ਲੈਵਲ ਦਾ ਬੰਦ ਹੋ ਰਿਹਾ। ਇਹ ਗੱਲ ਉਹ ਸ਼ਾਇਦ ਸਾਰੀ ਲੀਡਰਸ਼ਿਪ ਮਿਲ ਕੇ ਕੱਲ ਨੂੰ ਕਰੇਗੀ ਤੇ ਕੱਲ ਨੂੰ ਉਹਨਾਂ ਦੀ ਮੀਟਿੰਗ ਤੋਂ ਬਾਅਦ ਆਏਗਾ ਕਿ ਕੀ ਇਹਦਾ ਮਤਲਬ ਜੇ ਇਹੀ ਢਰਰਾ ਰਿਹਾ ਤਾਂ ਇੱਕ ਨਵਾਂ ਅਕਾਲੀ ਦਲ ਦਾ ਵਜੂਦ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ। ਤੇ ਹੁਣ ਸ਼ਾਇਦ ਏਕਤਾ ਬਲ ਫਿਰ ਘਟ ਜਾਵੇ ਜੇਕਰ ਅਕਾਲੀ ਦਲ ਦੇ ਵਿੱਚ ਕੋਈ ਅਗਲੇ ਦਿਨਾਂ ਦੇ ਵਿੱਚ ਦੂਜਾ ਪਾਸਾ ਜੇਕਰ ਸਹਿਮਤ ਨਹੀਂ ਹੁੰਦਾ, ਜੇਕਰ ਅਸਤੀਫੇ ਨਹੀਂ ਆਉਂਦੇ, ਜੇਕਰ ਨਵੀਂ ਮੈਂਬਰਸ਼ਿਪ ਨਹੀਂ ਕੱਢੀ। ਤੇ ਇਹ ਤੋਂ ਅਗਲਾ ਸਵਾਲ, ਪਾਰਲੀਮੈਂਟ ਦੇ ਸੀਨ, ਪਾਰਲੀਮੈਂਟ ਦੇ ਦ੍ਰਿਸ਼ ਦੀ ਗੱਲ ਹੈ। ਪਾਰਲੀਮੈਂਟ ਸਭ ਤੋਂ ਪਵਿੱਤਰ ਸ਼ਹਿਰ, ਮਤਲਬ ਉੱਥੇ ਹਾਊਸ ਮੰਨਿਆ ਜਾਂਦਾ, ਪਵਿੱਤਰ ਹਾਊਸ ਹੈ ਜੀ ਪਾਰਲੀਮੈਂਟ, ਜਿੱਥੇ ਮੈਂਬਰ ਪਾਰਲੀਮੈਂਟਾਂ ਨੂੰ ਆਪਣੀ ਜ਼ੁਬਾਨ ਦੇ ਰਾਹੀਂ ਗੱਲ ਕਰਨ ਦੇ ਬੇਹੱਦ ਹੱਕ ਹਾਸਲ ਨੇ, ਜਿਹਨੂੰ ਪ੍ਰਿਵਿਲੇਜ ਦਾ ਰਾਈਟ ਕਿਹਾ ਜਾਂਦਾ, ਵਿਸ਼ੇਸ਼ ਅਧਿਕਾਰ ਪ੍ਰਾਪਤ ਨੇ। ਅੰਦਰ ਖੜ ਕੇ ਉਹ ਜਿਹਦੇ ਮਰਜ਼ੀ ਖਿਲਾਫ, ਕੋਈ ਵੱਡੇ ਤੋਂ ਵੱਡਾ ਜੱਜ ਹੋਵੇ, ਕੋਈ ਆਗੂ, ਜੋ ਵੀ ਮਰਜ਼ੀ ਉਹ ਗੱਲਾਂ ਕਹੇ, ਬਾਹਰ ਕਿਸੇ ਅਦਾਲਤ ਦੇ ਵਿੱਚ ਉਹਦੇ ਕਹੀਆਂ ਗਈਆਂ ਗੱਲਾਂ ਦਾ ਮੁਕੱਦਮਾ ਨਹੀਂ ਹੋ ਸਕਦਾ, ਉਹਦੇ ਤੇ ਕੋਈ ਉਜਰ ਨਹੀਂ ਹੋ ਸਕਦਾ। ਇੰਨੇ ਜ਼ਿਆਦਾ ਜਿਹੜੇ ਅਧਿਕਾਰ ਪ੍ਰਾਪਤ ਸੰਸਥਾ, ਉੱਥੇ ਗੱਲ ਨਹੀਂ ਹੋ ਰਹੀ ਪ੍ਰੋਪਰ ਤਰੀਕੇ ਦੇ ਨਾਲ। ਉੱਥੇ ਤੂੰ ਤੂੰ ਮੈਂ ਮੈਂ ਹੋ ਗਈ ਤੇ ਅੱਜ ਧੱਕਿਆਂ ਤੱਕ ਚਲੀ ਗਈ ਗੱਲ। ਮਾਮਲਾ ਕੀ ਸੀ ਕਿ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਉਹਨਾਂ ਨੇ ਜਿਹੜਾ ਕਿਹਾ, ਉਹ ਕਿਹਾ ਕਿ ਬਾਰ-ਬਾਰ ਇੱਕ ਫੈਸ਼ਨ ਹੋ ਗਿਆ ਹੈ, ਅੰਬੇਦਕਰ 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 ਅੰਬੇਦਕਰ, ਇਹੋ ਜਿਹਾ ਪੰਜ ਸੱਤ ਵਾਰੀ ਕਿਹਾ। ਨਾਲ ਇਹ ਵੀ ਕਿਹਾ ਕਿ ਜੇਕਰ ਇੰਨੇ ਵਾਰ ਪਰਮਾਤਮਾ ਦਾ ਨਾਮ ਲਿਆ ਜਾਂਦਾ ਤਾਂ 7 ਜਨਮਾਂ ਦੇ ਲਈ ਉੱਥੇ ਸਵਰਗ 'ਚ ਕੁਰਸੀ ਪੱਕੀ ਹੋ ਜਾਂਦੀ ਇੰਨੇ ਨਾਲ ਤਾਂ। ਇਹਦਾ ਮਤਲਬ ਲੋਕ ਕੀ ਕਹਿ ਰਹੇ ਨੇ ਸਾਰੀ ਨੂੰ ਦੇਖਣ ਦੇ ਲਈ, ਜਾਂ ਜਿਹੜੀ ਵਿਰੋਧੀ ਧਿਰ ਕੀ ਕਹਿ ਰਹੀ ਹੈ, ਜਾਂ ਦਲਿਤ ਪਰਿਵਾਰਾਂ ਜਿਹੜੇ ਅੰਬੇਦਕਰ ਨੂੰ ਆਪਣਾ ਮਸੀਹਾ ਮੰਨਦੇ ਨੇ। ਵੈਸੇ ਦੇਸ਼ ਦੇ ਵਿੱਚ ਵੀ ਸੰਵਿਧਾਨ ਡਰਾਫਟ ਕਮੇਟੀ ਦੇ ਮੁਖੀ ਦੇ ਨਾਤੇ ਉਹਨਾਂ ਦੀ ਇੱਕ ਇੱਜ਼ਤ ਇਸ ਲੈਵਲ ਤੇ ਹੈ ਕਿ ਸੰਵਿਧਾਨ ਪ੍ਰੋਵਾਈਡ ਕਰਨ ਵਾਲਿਆਂ ਦੇ ਵਿੱਚੋਂ ਇੱਕ ਉਹ ਸੀਗੇ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਇਹਨਾਂ ਸ਼ਬਦਾਂ ਰਾਹੀਂ ਅਮਿਤ ਸ਼ਾਹ ਵੱਲੋਂ। ਇਸ ਕਰਕੇ ਵਿਰੋਧੀ ਧਿਰ ਉਹਨਾਂ ਤੋਂ ਮਾਫੀ ਦੀ ਗੱਲ ਕਰਦੀ ਹੈ, ਪਰ ਕਿਉਂਕਿ ਵੱਡੇ ਬੰਦਿਆਂ ਦੇ ਵਿੱਚ ਹਉਮੈ ਬੜੀ ਹੁੰਦੀ ਹੈ ਤੇ ਮਾਫੀ ਦਾ ਕੋਈ ਸਕੋਪ ਨਹੀਂ ਹੁੰਦਾ, ਜਿਹੜਾ ਮਿਜਾਜ ਉਸ ਲੈਵਲ ਤੇ ਨਹੀਂ ਹੁੰਦਾ। ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਰੌਲਾ ਇਹ ਪਿਆ ਕਿ ਸਰਕਾਰ, ਵਿਰੋਧੀ ਧਿਰ ਬਾਹਰ ਖੜਦੀ ਸੀ ਡਾਕਟਰ ਅੰਬੇਦਕਰ ਦੀ ਫੋਟੋ ਲੈ ਕੇ ਲਗਾਤਾਰਤਾ ਦੇ ਵਿੱਚ ਕਿ ਮਾਫੀ ਮੰਗਣ ਜਾਂ ਉਹਨਾਂ ਨੂੰ ਅਸਤੀਫਾ ਲਓ ਅਮਿਤ ਸ਼ਾਹ ਤੋਂ। ਅੱਜ ਉੱਥੇ ਚੱਲਦੇ ਦੌਰਾਨ ਹੀ ਇਸ ਲੈਵਲ ਦੀ ਖਿੱਚਾਧੂਹ ਹੋ ਗਈ ਹੈ ਕਿ ਬੀਜੇਪੀ ਦੇ ਦੋ ਮੈਂਬਰ ਪਾਰਲੀਮੈਂਟ ਜਿਹੜੇ ਨੇ, ਇੱਕ ਲੇਡੀ ਮੈਂਬਰ ਪਾਰਲੀਮੈਂਟ ਤੇ ਇੱਕ ਦੂਸਰੇ, ਦੋਨੋਂ ਕਹਿੰਦੇ ਨੇ ਉਹ ਫੱਟੜ ਹੋ ਗਏ ਡਿੱਗਣ ਦੇ ਕਾਰਨ ਧੱਕਾ ਮੁੱਕੀ ਦੇ ਵਿੱਚ, ਤੇ ਉਹਨਾਂ ਤੇ ਇਲਜ਼ਾਮ ਰਾਹੁਲ ਗਾਂਧੀ ਤੇ ਲਾਇਆ ਡਾਇਰੈਕਟਲੀ ਕਿ ਰਾਹੁਲ ਗਾਂਧੀ ਨੇ, ਬੀਜੇਪੀ ਦੇ ਸਪੋਕਸਪਰਸਨ ਅਨੁਰਾਗ ਨੇ ਇਹ ਕਿਹਾ ਕਿ ਰਾਹੁਲ ਗਾਂਧੀ ਦੇ ਧੱਕੇ ਦੇ ਕਾਰਨ ਉਹਨਾਂ ਦੇ ਸੱਟ ਵੱਜੀ ਹੈ ਤੇ ਇਹ ਜ਼ਿੰਮੇਵਾਰ ਨੇ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪਰ ਦੂਜੇ ਪਾਸੇ ਕਾਂਗਰਸ ਨੇ ਕਿਹਾ ਰਾਹੁਲ ਗਾਂਧੀ ਨੂੰ ਕਿ ਰਾਹੁਲ ਗਾਂਧੀ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਬੀਜੇਪੀ ਦੇ ਬੰਦੇ ਅੰਦਰ ਪਾਰਲੀਮੈਂਟ 'ਚ ਨਹੀਂ ਵੜਨ ਦੇ ਰਹੇ ਸੀ। ਤੇ ਨਾਲ ਦੀ ਨਾਲ ਖੜਗੇ ਸਾਹਿਬ ਵੀ ਡਿੱਗ ਗਏ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਬਜ਼ੁਰਗ ਨੇ, ਉਹਨਾਂ ਦੇ ਵੀ ਕਹਿੰਦੇ ਗਿੱਟੇ ਤੇ ਕਾਫੀ ਸੱਟ ਵੱਜੀ ਹੈ। ਇਹਦੇ ਤੇ ਬੀਜੇਪੀ ਦੇ ਖਿਲਾਫ ਉਹ ਕਰਦੇ ਨੇ। ਦੋਨੋਂ ਧਿਰਾਂ ਪਾਰਲੀਮੈਂਟ ਸਟਰੀਟ ਦੇ ਥਾਣੇ ਚਲੀਆਂ ਗਈਆਂ, ਇੱਕ ਦੂਜੇ ਦੇ ਖਿਲਾਫ ਪਰਚਾ ਦਰਜ ਕਰਾਇਆ। ਪਬਲਿਕਲੀ ਦੋਨੇ ਇੱਕ ਦੂਜੇ ਤੋਂ ਨਿਰਦੋਸ਼ ਆਪਣੇ ਆਪ ਨੂੰ ਕਹਿ ਰਹੀਆਂ ਨੇ।
ਕੀ ਹੁਣ ਇਹੋ ਜਿਹੇ ਧੱਕਾ ਮੁੱਕੀਆਂ ਦੇ ਮਾਹੌਲ ਦੇ ਵਿੱਚ ਪਾਰਲੀਮੈਂਟ ਹੋਏਗੀ? ਪਾਰਲੀਮੈਂਟ ਅੱਗੇ ਨੂੰ ਇਹ ਰੋਲ ਮਾਡਲ ਦੇ ਤੌਰ ਤੇ ਪੇਸ਼ ਕਰਿਆ ਕਰੇਗੀ? ਇੰਨੇ ਸੀਨੀਅਰ ਲੀਡਰਸ਼ਿਪ ਜੇਕਰ ਇਸੇ ਮਾਮਲੇ ਤੇ ਹੋਈ ਹੈ, ਕੀ ਉਹ ਮਾਮਲਿਆਂ 'ਚ ਥਾਣੇ ਜਾਇਆ ਕਰਨਗੇ? ਇਹੋ ਜਿਹੇ ਮਾਮਲਿਆਂ 'ਚ ਮੇਰੇ ਧੱਕਾ ਵੱਜਿਆ, ਤੇਰੇ ਨਹੀਂ, ਉਹ ਆਪਸ 'ਚ ਨਹੀਂ ਸੁਲਝਾ ਸਕਦੇ? ਦੇਸ਼ ਦੀ ਸਭ ਤੋਂ ਬੜੀ ਪੰਚਾਇਤ ਜੇ ਨਾ ਕਾਬਲ ਹੈ ਆਪਣੇ ਮਾਮਲੇ ਆਪ ਸੁਲਝਾਉਣ ਦੇ ਵਿੱਚ, ਠੀਕ ਢੰਗ ਨਾਲ, ਸੁਚਾਰੂ ਢੰਗ ਨਾਲ ਪਾਰਲੀਮੈਂਟ ਦਾ ਸਦਨ ਚਲਾਉਣ ਦੇ ਵਿੱਚ, ਤਾਂ ਉਮੀਦ ਕੀ ਕੀਤੀ ਜਾਂਦੀ ਹੈ? ਦੇਸ਼ ਵਾਸੀ ਕੀ ਉਮੀਦ ਕਰਨ? ਇੱਕ ਪਾਸੇ ਪੰਜਾਬ ਦੇ ਵਿੱਚ ਕਿਸਾਨੀ ਦਾ ਸਵਾਲ ਹੈ। ਕਿਸਾਨੀ ਦੇ ਵਿੱਚ 24 ਦਿਨ ਤੋਂ ਜ਼ਿਆਦਾ, 25ਵਾਂ ਦਿਨ ਲੱਗ ਗਿਆ ਜਗਜੀਤ ਸਿੰਘ ਡੱਲੇਵਾਲ ਦੀ ਮਰਨ ਵਰਤ ਨੂੰ। ਹਾਲਤ ਨਾਜ਼ੁਕ ਹੈ। ਸੁਪਰੀਮ ਕੋਰਟ 'ਚ ਡੇਲੀ ਉਹਦੀ ਸੁਣਵਾਈ ਹੋ ਰਹੀ ਹੈ। ਅੱਜ ਵੀ 1 ਵਜੇ ਸੁਣਵਾਈ ਹੋਣੀ ਹੈ ਦੁਬਾਰਾ। 1 ਵਜੇ ਤੱਕ ਕਿਹਾ ਗਿਆ ਕਿ ਉਹਨਾਂ ਦੇ ਜੋ ਵੀ ਹਾਲਾਤ ਨੇ ਮੈਡੀਕਲੀ, ਉਹ ਲਿਖਤ ਰੂਪ ਦੇ ਵਿੱਚ ਸੁਪਰੀਮ ਕੋਰਟ ਦੇ ਸਾਹਮਣੇ ਲਿਆਂਦੇ ਜਾਣ। ਪਰ ਪਾਰਲੀਮੈਂਟ ਦੇ ਕੋਲੇ ਕਿਉਂ ਟਾਈਮ ਨਹੀਂ ਹੈ ਇਹ ਐਡੇ ਵੱਡੇ ਮੁੱਦਿਆਂ ਨੂੰ ਹੱਲ ਕਰਨ ਦਾ ਜਾਂ ਐਡੇ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦਾ ਘੱਟੋ ਘੱਟ? ਉਹ ਕਿਉਂ ਲੜਾਈ ਝਗੜੇ ਦੇ ਵਿੱਚ ਉਸੇ ਦੇ ਵਿੱਚ ਪੈਂਦੇ ਨੇ? ਜਿੰਨੀਆਂ ਗੱਲਾਂ ਹੋ ਗਈਆਂ ਤੇ ਆਪਸ ਚ ਨਿਪਟਦੀਆਂ ਕਿਉਂ ਨਹੀਂ? ਇਹਦਾ ਮਤਲਬ ਨੀਅਤ ਨਹੀਂ ਹੈ। ਬੇਹੱਦ ਲੋਕ ਬੇਰੁਜ਼ਗਾਰ ਫਿਰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ ਐਡੀਆਂ ਵੱਡੀਆਂ, ਫੋਰਸਡ ਮਾਈਗ੍ਰੇਸ਼ਨ ਹੋ ਰਹੀਆਂ ਨੇ, ਨਸ਼ਿਆਂ ਦੇ ਮਾਮਲੇ ਨੇ, ਪਰ ਕਿਤੇ ਕੋਈ ਗੱਲ ਨਹੀਂ ਹੋ ਰਹੀ। ਔਰ ਜਿਹੜੇ ਇਹ ਵੱਡੇ ਮਾਮਲੇ ਸੀ, ਚਾਹੇ ਅਡਾਨੀ ਦਾ ਮਾਮਲਾ, ਚਾਹੇ ਉਹ ਵੀ ਚਰਚਾ ਨਹੀਂ ਆਉਣੀ, ਤਾਂ ਪਾਰਲੀਮੈਂਟ ਹੈ ਕਾਹਦੇ ਵਾਸਤੇ? ਲੋਕ ਲੱਖਾਂ ਕਰੋੜਾਂ ਰੁਪਈਆ ਕਿਉਂ ਖਰਚ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ? ਫਿਰ ਤਾਂ ਲੋੜ ਨਹੀਂ, ਦੋ ਲੀਡਰ ਡਿਕਟੇਟਰ ਹੋਣ, ਜਿਵੇਂ ਮਰਜ਼ੀ ਚਲਾਈ ਜਾਣ। ਇਹ ਬਹੁਤ ਬੜੇ ਕੁ ਸਵਾਲ ਨੇ ਸਾਡੀ ਸਮੁੱਚਤਾ ਦੇ ਵਿੱਚ ਔਰ ਇਹਨਾਂ ਨੂੰ ਟਾਈਮ ਬਰਬਾਦੀ ਹੀ ਕਿਹਾ ਜਾਏਗਾ। ਲੋਕਾਂ ਦੇ ਕਰੋੜਾਂ ਅਰਬੇ ਰੁਪਏ ਫੂਕੇ ਜਾ ਰਹੇ ਨੇ। ਸਿਆਸਤਦਾਨਾਂ ਨੂੰ ਵੱਲ ਆਉਣਾ ਚਾਹੀਦਾ ਜਾਂ ਲੋਕ ਆਵਾਜ਼ ਉਠਾਉਣ ਆਪਣੇ ਪੱਧਰ ਦੇ ਉੱਤੇ ਕਿ ਅਸੀਂ ਇਹ ਨਹੀਂ ਤੁਹਾਡੇ ਤੋਂ ਤਵੱਕੋ ਰੱਖਦੇ, ਅਸੀਂ ਤਾਂ ਤੁਹਾਨੂੰ ਵੋਟਾਂ ਇਸ ਲਈ ਪਾਈਆਂ ਸੀ ਕਿ ਕੋਈ ਚੱਜ ਦੀ ਪਾਲਿਸੀ ਬਾਕੀ ਬਣਾਓਗੇ। ਹਾਂ, ਇਹੋ ਜਿਹੀਆਂ ਪਾਲਿਸੀਆਂ ਆ ਜਾਂਦੀਆਂ ਨੇ ਜਿਹੜੀਆਂ ਕਾਰਪੋਰੇਟ ਦੇ ਪੱਖ ਦੇ ਵਿੱਚ ਨੇ, ਜਿਵੇਂ ਸਾਡੇ ਹੁਣੇ ਆਈਆਂ ਹੋਈਆਂ ਨੇ। ਆਹ ਜਿਹੜੀ ਮੰਡੀਕਰਨ ਦੀ ਖੇਤੀ ਦੀ ਪਾਲਿਸੀ ਆਈ ਹੈ, ਹਜੇ ਪੰਜਾਬ ਦੇ ਵਿੱਚ ਤਾਂ ਇਹ ਤੇ ਗੱਲ-ਗੁੱਲ ਹੋਈ ਹੈ, ਦੇਸ਼ ਪੱਧਰ ਦੇ ਉੱਤੇ ਗੱਲ ਕਿਵੇਂ ਹੋਣੀ ਹੈ, ਕਿਵੇਂ ਅੰਦੋਲਨ ਹੋਣਾ, ਇਹ ਉਸੇ ਚੀਜ਼ ਦਾ ਮਾਮਲਾ ਹੈ। ਹੁਣ ਕੇਵਲ ਜਨਤਕ ਅੰਦੋਲਨ ਹੀ ਰਹਿ ਗਏ ਉਸ ਸਾਰੇ ਮਾਮਲੇ ਦੇ ਵਿੱਚ। ਬਾਕੀ ਅੰਦੋਲਨ, ਬਾਕੀ ਗੱਲਾਂ ਜਿਹੜੀਆਂ ਨੇ, ਸ਼ਾਇਦ ਇਹ ਸੰਸਥਾਵਾਂ ਜਿਹੜੀਆਂ ਸਾਡੀਆਂ ਨੇ, ਉਹ ਇੰਨੀਆਂ ਨਜ਼ਰਅੰਦਾਜ਼ ਕਰਦੀਆਂ ਨੇ ਲੋਕਾਂ ਦੇ ਸਰੋਕਾਰਾਂ ਨੂੰ, ਤੇ ਹੁਣ ਲੋਕਾਂ ਨੂੰ ਹੋਰ ਵੱਧ ਜ਼ੋਰ ਲਾਉਣਾ ਪੈਣਾ ਕਿ ਉਹ ਆਪਣਾ ਕੰਮ ਕਰਨ ਲੱਗਣ, ਜਿਹੜੀਆਂ ਸੰਸਥਾਵਾਂ ਅਸੀਂ ਬਣਾਈਆਂ ਹੋਈਆਂ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ pulaangh। ਬਹੁਤ ਬਹੁਤ ਧੰਨਵਾਦ।